ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਜਿਵੇਂ ਕਿ ਆਪ ਨੂੰ ਪਤਾ ਹੀ, ਆਪਾਂ patnasahib ਆਏ ਹੋਏ ਹਾਂ ਜੀ ਤੇ ਯਾਤਰਾ ਸ਼ੁਰੂ ਕੀਤੀ ਹੋਈ ਹੈ ਜੀ। ਤੇ ਕੱਲ੍ਹ ਆਪਾਂ ਆਗਰੇ ਤੋਂ ਚੱਲ ਕੇ ਪ੍ਰਯਾਗਰਾਜ ਰੁਕੇ ਸੀ, ਰਾਤ ਇੱਥੇ ਸਟੇ ਕੀਤਾ ਤੇ ਕਮਰਾ ਲੈ ਕੇ। ਇਹ ਆਪਣਾ ਰੂਮ ਟੂਰ, ਰੂਮ ਦਿਖਾ ਦਿੰਦੇ ਹਾਂ। ਛੋਟਾ ਜਿਹਾ ਰੂਮ ਮਿਲਿਆ ਆਪਾਂ ਨੂੰ gurdwarasahib. ਠੀਕ ਹੈ ਜੀ, ਅਗਾਹ ਪਿਆ ਹੋਇਆ ਜੀ, ਪੈਕਿੰਗ ਚੱਲਦੀ ਹੈ ਜੀ। ਤੇ ਇੱਧਰ ਹੈਗੀ ਬਾਲਕਨੀ, ਆ ਬਾਲਕਨੀ ਦੇਖ ਲਓ। ਉਹ ਖੜਿਆ ਆਪਣਾ ਮੋਟਰਸਾਈਕਲ, ਆਹ ਖੜਿਆ। ਠੀਕ ਹੈ ਜੀ, ਚੱਲਦੇ ਹਾਂ ਜੀ ਫਿਰ। ਤੇ ਆਪਾਂ ਮੋਟਰਸਾਈਕਲ ਦੀ ਸਰਵਿਸ ਵੀ ਕਰਾਉਣੀ ਅੱਜ। ਤੇ royalenfild ਵਾਲਿਆਂ ਨਾਲ ਗੱਲ ਹੋ ਗਈ ਸੀ ਆਪਣੀ, ਉਹ ਕਹਿੰਦੇ ਤੁਸੀਂ 9:30 ਵਜੇ ਤੱਕ ਆ ਜਿਓ ਤੇ ਆਪਾਂ ਤੁਹਾਡੀ ਸਰਵਿਸ ਕਰਾ ਕੇ ਮੋਟਰਸਾਈਕਲ ਟਾਈਮ ਨਾਲ ਤੁਹਾਨੂੰ ਭੇਜ ਦਾਂਗੇ patnasahib ਜੀ। ਤੇ ਧੁੱਪ ਵੀ ਕਾਫੀ ਹੈ ਜੀ, ਮੌਸਮ ਬਹੁਤ ਵਧੀਆ ਹੈ, ਨਾ ਇੱਥੇ ਠੰਡ ਆ ਨਾ ਇੱਥੇ ਜ਼ਿਆਦਾ ਗਰਮੀ ਹੈ ਜੀ। ਠੀਕ ਹੈ ਜੀ, ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ, ਪੈਕਿੰਗ ਕਰਦੇ ਹਾਂ, ਫਿਰ ਰਵਾਨਾ ਹੁੰਦੇ ਹਾਂ ਜੀ। ਪ੍ਰਸ਼ਾਦਾ ਪਾਣੀ ਛਕ ਕੇ ਫਿਰ ਆਪਾਂ ਚੱਲਦੇ ਹਾਂ ਜੀ।
ਲੋ ਜੀ, ਆਪਾਂ ਹੁਣ ਰੈਡੀ ਹਾਂ ਜੀ ਤੇ ਆਪਾਂ ਹੁਣ ਚੱਲਦੇ ਹਾਂ ਜੀ royalenfild ਵਾਲਿਆਂ ਦੇ ਸ਼ੋਰੂਮ 'ਚ। ਗੱਡੀ ਥੋੜ੍ਹੀ ਧਵਾ ਲਾਂਗੇ, ਨਾਲੇ ਸਰਵਿਸ ਦੇਖਾਂ ਕਰਾ ਲਾਂਗੇ। ਚਲੋ ਜੀ। ਲਓ ਜੀ, ਆਪਾਂ ਚੱਲ ਪਏ ਹਾਂ ਜੀ ਹੁਣ। ਆਹ ਦੇਖ ਲਓ, ਇੱਦਾਂ ਦਾ ਸ਼ਹਿਰ ਹੈ ਜੀ। ਇੱਥੋਂ ਹੈਗਾ ਜੀ 3.5 ਕਿਲੋਮੀਟਰ ਹੈ ਜੀ ਸ਼ੋਰੂਮ। ਇਹ ਹੈਗਾ ਜੀ 60 ਫੁੱਟਾ ਰੋਡ। ਇੱਥੇ ਸਿੱਖ ਪਰਿਵਾਰ 100 ਕੁ ਰਹਿੰਦੇ ਆ ਜੀ ਇੱਥੇ, ਮੈਂ ਪੁੱਛਿਆ ਸੀ ਰਾਤ। ਤੇ ਵਧੀਆ ਸੁਭਾਅ ਸਾਰਿਆਂ ਦਾ, ਬਹੁਤ ਵਧੀਆ ਨੇਚਰ ਹੈ ਜੀ। ਰਾਤ ਮੈਨੂੰ ਮਿਲੇ ਸੀ ਇੱਕ ਵੀਰ ਜੀ, ਉਹ ਸੀ ਅੰਮ੍ਰਿਤਸਰ ਦੇ ਸੀ ਉਹ, ਤੇ ਉਹਨਾਂ ਦੀ ਫੈਮਿਲੀ ਲੁਧਿਆਣੇ ਵੀ ਰਹਿੰਦੀ ਹੈ ਜੀ।
ਚਲੋ ਚੱਲਦੇ ਹਾਂ ਜੀ ਹੌਲੀ ਹੌਲੀ।
ਜਦੋਂ ਮੈਂ ਕੱਲ੍ਹ ਆਇਆ ਨਾ ਇੱਥੇ, ਇਹ ਪ੍ਰਯਾਗਰਾਜ ਸ਼ਹਿਰ ਇਹ, ਤੇ ਇੰਨੀ ਟਰੈਫਿਕ, ਇੰਨੀ ਟਰੈਫਿਕ, ਤੇ ਮੈਨੂੰ ਲੱਗਦਾ ਸੀ ਸ਼ਾਇਦ ਕੁੰਭ ਦਾ ਮੇਲਾ ਦੁਬਾਰਾ ਫਿਰ ਸ਼ੁਰੂ ਹੋ ਗਿਆ। ਤੇ ਹੌਲੀ ਹੌਲੀ ਸੈਟਿੰਗ ਹੋਏਗੀ ਹੁਣ ਸੜਕਾਂ ਦੀ, ਟਰੈਫਿਕ ਦੀ, ਕਿਉਂਕਿ ਕੁੰਭ ਦੇ ਮੇਲੇ ਕਰਕੇ ਬਹੁਤ ਰਸ਼ ਸੀ ਸਾਰੇ ਪਾਸੇ। ਤੇ ਹਜੇ ਵੀ ਰਸ਼ ਉੱਦਾਂ ਹੀ ਆ, ਇੰਨੀ ਟਰੈਫਿਕ, ਇੰਨੀ ਟਰੈਫਿਕ। 2 ਘੰਟੇ ਮੈਂ ਟਰੈਫਿਕ ਵਿੱਚ ਹੀ ਫਸਿਆ ਰਿਹਾ ਜੀ। ਤੇ ਹੁਣ ਆਪਾਂ ਦੇਖੀਏ ਆਸੇ ਪਾਸੇ, ਸਿੱਧਾ ਹੀ ਜਾਣਾ ਆਪਾਂ। ਉਹ ਦੇਖੀ ਵੀਰੇ, ਕਾਫੀ ਕੰਮ ਕਾਰ ਜਿੱਥੇ ਵੀ ਜਿਹੜੇ ਲੋਕ ਕਰਨਾ ਚਾਹੁੰਦੇ ਕਰਦੇ ਵੀ ਹੈਗੇ ਆ। ਕੱਲ੍ਹ ਵੀ ਮੈਨੂੰ ਇਹ ਗਲੀਆਂ ਵਿੱਚ ਹੀ ਲੈ ਕੇ ਕਿਸੇ ਨੇ ਦੱਸਤਾ ਵੀ ਉੱਧਰੋਂ ਨੇੜੇ ਚਲਾ ਜਾ ਗੁਰਦੁਆਰੇ। ਇੱਦਾਂ ਹੀ ਗਲੀਆਂ ਵਿੱਚ ਮੈਂ ਜਾਂਦਾ ਰਿਹਾ, ਪਰ ਮੈਨੂੰ ਗੁਰੂ ਘਰ ਨਹੀਂ ਮਿਲਿਆ ਇੱਥੇ। gurdwarasahib ਲੋਕੇਸ਼ਨ ਲਾਈ, ਉਹ ਵੀ ਗਲਤ ਦੱਸੀ ਜਾਂਦੀ, ਪਤਾ ਨਹੀਂ ਕਿਉਂ। ਆਹ ਦੇਖੀ ਵੀਰੇ, ਲੰਘ ਜਾਂਦੇ, ਲੰਘ ਜਾਂਦੇ। ਇਹ ਆਟੋ ਵਾਲੇ ਬਹੁਤ ਤੰਗ ਕਰਦੇ ਆ ਜੀ, ਵਿੱਚ ਲਿਆ ਕੇ ਮਾਰਦੇ ਆ। ਸਿੱਧਾ ਜਾਣਾ ਆਪਾਂ ਹੁਣ ਵੀ। ਚਲੋ ਮਿਲਾਂਗੇ ਹੁਣ ਜਾ ਕੇ ਆਪਾਂ royalenfild ਵਾਲਿਆਂ ਦੇ ਸ਼ੋਰੂਮ ਦੇ ਵਿੱਚ।
ਲਓ ਜੀ, ਆਪਾਂ ਏਜੰਸੀ 'ਚ ਪਹੁੰਚ ਗਏ ਹਾਂ ਜੀ ਤੇ ਬਾਈਕ ਦੇ ਦਿੱਤੀ ਆਪਾਂ ਸਰਵਿਸ ਹੋਣ ਨੂੰ, ਤੇ ਕਹਿੰਦੇ ਵੀ ਤੁਹਾਨੂੰ ਦੇ ਦਾਂਗੇ 11, 11:30 ਵਜੇ ਤੱਕ ਤੁਹਾਨੂੰ ਬਾਈਕ ਦੇ ਦਾਂਗੇ। ਤੇ ਵਧੀਆ ਕਹਿੰਦੇ ਨੇ ਤੁਸੀਂ ਪੰਜਾਬ ਤੋਂ ਆਏ ਹੋ ਤੇ ਟਾਈਮ ਨਾਲ ਨਿਬੇੜ ਦਾਂਗੇ ਤੁਹਾਡਾ। ਮੈਂ ਤਾਂ ਕਿਹਾ ਮੈਂ ਅੱਗੇ ਜਾਣਾ ਵਾ patnasahib ਵੱਲ। ਤੇ ਚਲੋ ਸਰਵਿਸ ਹੁੰਦੀ ਹੈ ਜੀ। ਤੇ ਸ਼ੋਰੂਮ ਉਹਨਾਂ ਦਾ ਥੋੜ੍ਹਾ ਸਾਈਡ 'ਤੇ ਆ ਜਿੱਦਾਂ, ਤੇ ਜਿਹੜਾ ਆਹ ਸਰਵਿਸ ਸੈਂਟਰ ਹੈ ਇਹਨਾਂ ਦਾ ਉਹ ਇਹ ਸਾਈਡ 'ਤੇ ਆ, ਠੀਕ ਹੈ ਜੀ। ਤੇ gurdwarasahib ਤੋਂ ਬਸ 3 ਕਿਲੋਮੀਟਰ ਦੂਰ ਹੈ ਜੀ ਇੱਥੇ, ਤੇ ਜ਼ਿਆਦਾ ਦੂਰ ਨਹੀਂ ਹੈਗਾ ਜੀ, ਤੇ ਆਪਾਂ ਨੇੜੇ ਹੀ ਮਿਲ ਗਿਆ ਜੀ। ਚਲੋ ਸਰਵਿਸ ਕਰਾ ਕੇ ਫਿਰ ਮਿਲਦੇ ਹਾਂ ਜੀ। ਹਾਂਜੀ, ਸੋ ਆਪਣੀ ਬਾਈਕ ਦੀ ਸਰਵਿਸ ਹੋ ਗਈ ਹੈ ਜੀ। ਤੇ ਇਹ ਹੈਗਾ ਜੀ ਬਿੱਲ, 2000 ਰੁਪਏ ਲੱਗ ਗਿਆ ਜੀ। ਸਰਵਿਸ, ਆਇਲ ਚੇਂਜ ਹੋਇਆ ਹੈ, ਬਾਕੀ ਕਿੱਟ ਜਿਹੜੀ ਪਈ ਹੋਈ ਵਿੱਚ, ਫਿਲਟਰ ਚੇਂਜ ਹੋਇਆ ਇਹਦਾ, ਬ੍ਰੇਕ ਪੈਡ ਉਹ ਵੀ ਪਏ ਆ ਜੀ। ਤੇ ਆਹ ਬਸ ਵਾਸ਼ ਹੋਣ ਗਈ ਗੱਡੀ ਆਪਣੀ, ਵਾਸ਼ ਹੋ ਕੇ ਫਿਰ ਦਿਖਾਉਂਦੇ ਆ ਚਮਚਕਾਂਦੀ ਗੱਡੀ ਆਪਣੀ।
ਤੇ ਮੈਂ ਦਿਖਾ ਵੀ ਦਿੰਦਾ ਤੁਹਾਨੂੰ ਵੀ ਇਹ ਏਜੰਸੀ ਕਿੱਥੇ ਆ। ਤੇ ਇੱਧਰ ਹੁੰਦੀ ਹੈ ਜੀ ਸਰਵਿਸ, ਤੇ ਇੱਧਰ ਹੁੰਦੀ ਹੈ ਸਰਵਿਸ, ਤੇ ਬਾਹਰ ਵੀ ਦਿਖਾ ਦਿੰਦੇ ਤੁਹਾਨੂੰ। ਦੇਖਿਓ ਜੀ, ਇਹ ਜੀ ਸ਼ਹਿਰ ਹੈਗਾ ਜੀ ਪ੍ਰਯਾਗਰਾਜ, ਤੇ ਉਹ ਸਾਹਮਣੇ ਹੈਗਾ ਜੀ ਏਜੰਸੀ, ਤੇ ਉਹ ਸਾਹਮਣੇ ਏਜੰਸੀ ਹੈ ਜੀ ਇੱਧਰ। ਤੇ ਇੱਧਰ ਪਾਰ ਕਰਕੇ ਤੇ ਨਾਲ ਹੀ ਇੱਧਰ ਹੈਗਾ ਜੀ ਇਹਨਾਂ ਦਾ ਆਪਣਾ ਸਰਵਿਸ ਸੈਂਟਰ royalenfild ਇਹਨਾਂ ਦਾ। ਤੇ ਕਾਫੀ ਵਧੀਆ ਸ਼ਹਿਰ ਹੈ ਜੀ, ਤੇ ਧੁੱਪ ਵੀ ਕਾਫੀ, ਹੁਣ ਤਾਂ ਗਰਮੀ ਹੋ ਗਈ ਜੀ। ਤੇ ਬੱਸਾਂ ਬੁੱਸਾਂ ਲੱਗੀਆਂ ਹੋਈਆਂ ਜੀ। ਇੱਦਾਂ ਦੀ ਐਂ ਲੱਗਦਾ ਜਿਵੇਂ ਆਪਾਂ ਲੁਧਿਆਣੇ ਫਿਰਦੇ ਹੁੰਦੇ ਆ, ਇੱਦਾਂ ਦਾ ਹੀ ਮਤਲਬ ਫੀਲ ਜਿਹਾ ਆ ਰਿਹਾ। ਕਾਫੀ ਵਧੀਆ ਜੀ। ਸਾਹਮਣੇ ਪੰਪ ਹੈ ਜੀ, ਆਪਾਂ ਇੱਥੋਂ ਤੇਲ ਪਵਾ ਕੇ ਤੇ ਆਪਾਂ ਚਾਲੇ ਪਾ ਦਾਂਗੇ ਫਿਰ। ਤੇ ਉਹ ਵੀ ਖੜੇ ਹੋਏ ਬੁਲਟ, ਆਹ ਖੜਾ ਹੈ ਨਵਾਂ ਹੀ ਮਟਿਓਰ। ਚਲੋ ਜੀ ਫਿਰ ਚੱਲਦੇ ਹਾਂ ਜੀ, ਗੱਡੀ ਆ ਲੈਂਦੇ ਆਪਣੀ। ਇਹ ਹੈ ਨੇ ਮਾਨ ਸਿੰਘ ਜੀ, ਜਿਨ੍ਹਾਂ ਨੇ ਵਧੀਆ ਕੋਆਪਰੇਟ ਕੀਤਾ ਆਪਾਂ ਨੂੰ। ਤੇ ਇਹ ਦਵਿੰਦਰ ਸਰ ਜੀ ਜੋ royalenfild 'ਚ ਕੰਮ ਕਰਦੇ ਆ ਜੀ, ਤੇ ਬਹੁਤ ਵਧੀਆ ਨੇਚਰ ਇਹਨਾਂ ਦਾ। ਤੇ ਚਲੋ ਚੱਲਦੇ ਹਾਂ ਜੀ ਫਿਰ, ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ ਜੀ ਹੁੰਦੀ ਸਰਵਿਸ ਬੁਲਟਾਂ ਦੀ। ਹੋ ਜੀ ਆਪਾਂ ਖੜੇ ਨੇ ਇਸ ਟਾਈਮ ਬਿਹਾਰ ਤੇ ਮੋਨੀਆ ਸ਼ਹਿਰ ਦੇ ਵਿੱਚ, ਤੇ ਇੱਥੇ ਆਪਾਂ ਗੰਨੇ ਦਾ ਰਸ ਪੀਤਾ ਜੀ, ਤੇ ਥੋੜੀ ਬਾਈਕ ਨੂੰ ਆਪਾਂ ਥੋੜੀ ਰੈਸਟ ਦੇ ਰਹੇ ਹਾਂ ਜੀ। ਤੇ ਇੱਧਰ ਜਾ ਰਹੇ ਜੀ ਪਟਨਾ। ਤੇ ਪਹਿਲਾਂ ਮੈਂ ਉਹ ਚੜ੍ਹ ਗਿਆ ਸੀ ਪੁਲ ਉੱਥੋਂ, ਫਿਰ ਮੈਂ ਨੀਚੇ ਹੋ ਕੇ ਥੱਲੋਂ ਆ ਗਏ, ਇੱਧਰੋਂ ਆ ਕੇ ਇੱਧਰ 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 ਇੱਧਰ, ਫਿਰ ਮੈਂ ਐ ਹੋ ਜਾਣਾ ਹੁਣ। ਠੀਕ ਹੈ ਜੀ। ਇਹ ਬਾਈ ਨੂੰ ਪੁੱਛਦੇ ਆ, भैया ये वहाँ सीधा कहाँ चला जाता है पुल?
दिल्ली टू कलकत्ता हाईवे है।
ਦਿੱਲੀ ਕਲਕੱਤਾ, ਠੀਕ ਆ। ਇਹ ਹੈਗਾ ਜੀ ਪੁਲ ਦਿੱਲੀ ਤੋਂ ਕਲਕੱਤਾ ਹਾਈਵੇ, ਤੇ ਕਾਫੀ ਬਣ ਵੀ ਰਿਹਾ ਰੋਡ ਜੀ। ਤੇ ਚਲੋ ਫਿਰ ਆਪਾਂ ਕਰਦੇ ਹਾਂ ਸਟਾਰਟ ਆਪਣਾ ਘੋੜਾ ਤੇ ਚੱਲਦੇ ਹਾਂ ਜੀ ਫਿਰ।
ਹਾਂਜੀ, ਸੋ ਆਪਾਂ ਪਹੁੰਚੇ ਜੀ patnasahib, ਪਹੁੰਚ ਗਏ ਜੀ 7:30 ਵਜੇ ਤੇ ਪਿੱਛੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ। ਤੇ ਵੀਡੀਓ ਅੰਦਰ ਦੀ ਬਣਾਉਣ ਨਹੀਂ ਦਿੰਦੇ ਜੀ, ਤੇ ਆਪਾਂ ਇਤਿਹਾਸ ਤੁਹਾਡੇ ਨਾਲ ਸਵੇਰੇ ਸਾਂਝਾ ਕਰਾਂਗੇ ਤੇ ਜਿੰਨੇ ਵੀ ਗੁਰਦੁਆਰੇ ਨੇ ਇੱਥੇ ਸਾਰਿਆਂ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ 7:30 ਪਹੁੰਚ ਗਏ ਸੀ ਆਪਾਂ ਤੇ ਕਮਰਾ ਲੈ ਕੇ ਆਪਾਂ ਇਸ਼ਨਾਨ ਪਾਣੀ ਕਰਕੇ ਤੇ ਹੁਣ ਲੰਗਰ ਛਕਣ ਆਏ ਆ ਤੇ ਲੰਗਰ ਛਕ ਕੇ ਫਿਰ ਆਰਾਮ ਕਰਾਂਗੇ। ਸਵੇਰੇ ਫਿਰ ਦਰਸ਼ਨ ਕਰਾਵਾਂਗੇ ਤੁਹਾਨੂੰ ਗੁਰੂ ਧਾਮਾਂ ਦੇ ਇੱਥੋਂ ਦੇ। ਤੇ ਆਹ ਦੇਖੋ ਰਾਤ ਦਾ ਨਜ਼ਾਰਾ, ਇਹ ਦੇਖ ਲਓ ਜੀ, ਇਹ ਬਾਹਰਲੇ ਪਾਸੇ ਆ। ਤੇ ਬਾਬਾ ਪ੍ਰੀਤਮ ਯਾਤਰੀ ਨਿਵਾਸ ਆ, ਬਾਲਾ ਪ੍ਰੀਤਮ, ਤੇ ਇਸ ਤੋਂ ਬੈਕ ਸਾਈਡ ਮਾਤਾ ਗੁਜਰੀ ਜੀ ਨਿਵਾਸ ਆ। ਆਪਾਂ ਉੱਥੇ ਕਮਰਾ ਲਿਆ ਹੋਇਆ ਜੀ। ਤੇ ਬਾਕੀ ਵੀਡੀਓ ਆਪਾਂ ਸਵੇਰੇ ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ।